ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ, ਜਿੱਥੇ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਕੇ ਮਾਤਾਵਾਂ ਦਾਦੀ ਮਾਮਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ ਦੇ ਸਹਿਤ ਸੁਨਹਿਰੀ ਮੰਦਰਾਂ ਦੇ ਵਿੱਚ ਬਿਰਾਜਿਆ ਕਰਦੇ ਸੀ। ਸੋ ਇਸੇ ਸਥਾਨ ਦੇ ਉੱਤੇ ਅਗਲਾ ਸਥਾਨ ਗੁਰਦੁਆਰਾ ਸ਼੍ਰੀ ਥੜਾ ਸਾਹਿਬ, ਗੁਰਦੁਆਰਾ ਸ਼੍ਰੀ ਥੜਾ ਸਾਹਿਬ, ਜਿੱਥੇ ਕਸ਼ਮੀਰੀ ਪੰਡਤ ਚੱਲ ਕਰਕੇ ਆਏ ਤੇ ਇੱਥੇ ਹੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਸ਼ਮੀਰੀ ਪੰਡਤਾਂ ਦੇ ਧਰਮ ਦੀ ਲੱਜਿਆ ਰੱਖਣ ਦੇ ਲਈ, ਉਹਨਾਂ ਦੇ ਜਨੇਊ ਦੀ ਰਾਖੀ ਦੇ ਲਈ ਪਾਤਸ਼ਾਹ ਜੀ ਗੁਰੂ ਕਲਗੀਧਰ ਪਿਤਾ ਜੀ ਨੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਦਿੱਲੀ ਦੇ ਵੱਲ ਭੇਜਣਾ ਕੀਤਾ। ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਥੜਾ ਸਾਹਿਬ। ਸੱਚਖੰਡ ਸਥਾਨ, ਪ੍ਰਕਾਸ਼ ਸਥਾਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਗੁਰੂ ਕੇ ਤਿੰਨੋਂ ਸਾਹਿਬਜ਼ਾਦੇ ਦਾ ਪ੍ਰਕਾਸ਼ ਸਥਾਨ, ਦਰਸ਼ਨ ਕਰੋ ਜੀ। ਬਾਬਾ ਅਜੀਤ ਸਿੰਘ ਜੀ ਦਾ ਪ੍ਰਕਾਸ਼ ਜਿਹੜਾ ਹੈ ਉਹ ਪਾਉਂਟਾ ਸਾਹਿਬ ਜੀ ਦੀ ਧਰਤੀ ਦਾ ਹੈ। ਤਿੰਨੋਂ ਸਾਹਿਬਜ਼ਾਦਿਆਂ ਦਾ ਅਸਥਾਨ, ਪ੍ਰਕਾਸ਼ ਸਥਾਨ ਸ਼੍ਰੀ ਅਨੰਦਪੁਰ ਸਾਹਿਬ ਇਸੇ ਸਥਾਨ ਵਿਖੇ ਹੋਇਆ। ਸੋ ਆਪ ਜੀ ਇਹ ਖੂਬਸੂਰਤ ਦ੍ਰਿਸ਼ ਵੇਖ ਸਕਦੇ ਹੋ ਤੇ ਦੂਰ ਤੁਹਾਨੂੰ ਨਜ਼ਰ ਆ ਰਿਹਾ ਹੈ ਮਸੰਦਾਂ ਵਾਲਾ ਖੂਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।